जुड़े रहो खबर डेली प्लस के साथ सिर्फ खबर नहीं तुम्हारी आवाज शुक्रिया बाद बाद धन्यवाद पंजाब ਦੇ ਅੰਦਰ ਤਰੰਤ ਆਰੰਭ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹ ਜਿਮਨੀ ਚੋਣ ਦੇ ਅੰਦਰ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਆ ਕਬੀਲਦਲ ਦੇ ਕੈਂਡੀਡੇਟ ਹੋਰ ਬਹੁਤ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਬੜਿਕ ਜੀ ਇੱਕ ਵੱਖਰੇ ਅੰਦਾਜ਼ ਦੇ ਅੰਦਰ ਇਸ ਜਿਬਨੀ ਚੋਣ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਹਿਰਾ ਹੋਗੜ ਰਿਹਾ ਹੈ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂਆਂ ਪੀਰਾਂ ਨੇ ਇੱਕੋ ਹੀ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ ਪਰ ਲੇਕਿਨ ਰਾਜਾ ਆਪਣਿੰ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨਤਾਰਨ ਜਿਬਨੀ ਚੋਂਡ ਚੁਗਲ ਰਿਹਾਗਾ ਦੇਸ਼ ਦੇ ਸਾਫ ਦਾ ਹੋਮ ਮਿਨਿਸਟਰ ਲੇਟ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਬੜੇ ਤਾਕਤਵਰ ਹੋਮ ਮਿਨਿਸਟਰ ਰਹੇ ਨੇ ਔਰ ਬੜੇ ਐਜੂਕੇਟਿਡ ਵੈਲ ਐਜੂਕੇਟਿਡ ਚੰਗੇ ਪੜ੍ਹੇ ਲਿਖੇ ਨੇ ਉਹਨਾਂ ਨੇ ਗ੍ਰੈਜੂਏਸ਼ਨ ਪੋਸ ਗ੍ਰੈਜੂਏਸ਼ਨ ਪੀ ਐਚ ਡੀ ਤਖਦੀ ਵਿਦਿਆ ਜਿਹੜੀ ਆ ਡਾਕਟੋਰੇਟ ਤੱਕ ਦੀ ਵਿਦਿਆ ਹਾਸਲ ਕੀਤੀ ਆ ਉਹਨਾਂ ਨੇ ਜਰਨਲਿਜ਼ਮ ਦੇ ਅੰਦਰ ਉਹਨਾਂ ਨੇ ਪੱਤਰਕਾਰਤਾ ਕੀਤੀ ਸੀ ਉਹਨਾਂ ਨੇ ਬਤਾਰ ਟੀਚਰ ਵੀ ਪੜਾਇਆ ਸੀ ਉਸ ਮਹਾਨ ਵਿਅਕਤੀ ਨੂੰ ਜਾਤੀ ਦੇ ਨਾਂ ਦੇ ਉੱਤੇ ਅਪਮਾਨਿਤ ਕੀਤਾ ਗਿਆ ਔਰ ਉਹ ਵੀ ਉਹਦੀ ਪਾਰਟੀ ਵੱਲੋਂ ਉਹ ਵੀ ਉਸੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਪਾਰਟੀ ਦੇ ਅੰਦਰੋਂ ਸੇਵਾਨ ਮਾਈ ਪੰਜਾਬ ਇੱਕੋ ਸੂਬਾ ਦੇਸ਼ ਦੇ ਅੰਦਰ ਪੰਜਾਬ ਇਕਲੌਤਾ ਸੂਬਾ ਦਾ ਦੇਸ਼ ਦੇ ਅੰਦਰ ਜਿੱਥੇ ਮੈਂ ਸਮਝਦਾ ਜਾਤੀਵਾਦੀ ਪ੍ਰਥਾ ਦੇ ਖਿਲਾਫ ਵੱਡੀ ਮਹਿਮਾ ਜਿਹੜੀਆਂ ਛੇੜੀਆਂ ਗੰਜ ਨੇ ਗੁਰੂ ਸਾਹਿਬਾਨ ਨੇ ਜਿੰਨੇ ਵੀ ਸਾਡੇ ਵੱਡ ਬਡੇਰੇ ਹੋਏ ਨੇ ਸਾਰਿਆਂ ਨੇ ਜਾਤੀਵਾਦੀ ਜਿਹੜੀ ਪ੍ਰਥਾ ਕੀ ਉਹਨੂੰ ਖਤਮ ਕਰਨ ਦੇ ਲਈ ਆਪਣੇ ਉਪਰਾਲੇ ਕੀਤੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਮਾਨਸਿਕਤਾ ਉਹਦੇ ਅੰਦਰ ਕਿੰਨਾ ਗੁੱਸਾ ਉਹਦੇ ਅੰਦਰ ਕਿੰਨਾ ਜਾਤੀਵਾਦੀ ਜਿਹੜਾ ਕੰਟੈਂਟ ਆ ਉਹ ਭਰਿਆਗਾ ਕਿ ਉਹ ਦਲਤ ਲੋਕਾਂ ਦਾ ਪਾਨ ਕਰਦਾਗਾ ਉਹ ਗਰੀਬ ਲੋਕਾਂ ਦਾ ਪਾਨ ਕਰਦਾਗਾ ਉਹ ਜਿਹੜੇ ਲੋਕ ਬਾਬਾ ਸਾਹਿਬ ਪੀਮਰਾਓ ਬੇੜਕਰਜੀ ਦੁਆਰਾ ਦਿੱਤੇ ਸੰਵਿਧਾਨ ਕਾਕਾਂ ਦੀ ਵਰਤੋਂ ਕਰਕੇ ਪੜ ਕੇ ਆਪਣੀ ਕਾਬਲੀਅਤ ਦੇ ਸਾਰੇ ਆਪਣੀ ਕੰਪੀਟੈਂਸੀ ਦੇ ਸਹਾਰੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੇ ਪਹੁੰਚੇ ਨੇਗੇ ਉਹਨਾਂ ਨੂੰ ਅੱਜ ਜਾਤੀ ਦੇ ਨਾਂ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾਗਾ ਜਾਤੀ ਦੇ ਨਾਂ ਤੇ ਅਪਮਾਨਿਤ ਕਰ ਰਿਹਾਗਾ ਕਹਿ ਰਿਹਾਗਾ ਜੋ ਕਾਲੇ ਰੰਗ ਦੇ ਨੇਗੇ ਇਸ ਤਰ੍ਹਾਂ ਦਾ ਨਸਲੀ ਭੇਦਭਾਵ ਜਿਹੜਾ ਮੈਂ ਸਮਝਦਾ ਕਰੇ ਦੱਖਣੀ ਅਫਰੀਕਾ 'ਚ ਹੁੰਦਾ ਸੀਗਾ ਬਹੁਤ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਉਹਦੀ ਯਾਦ ਉਹਨੂੰ ਅੱਜ ਯੂਜ਼ ਕਰ ਰਿਆ ਰਾਜਾ ਬਣ ਕੇ ਪੰਜਾਬ ਦੇ ਅੰਦਰ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਆ ਕਾਂਗਰਸ ਪਾਰਟੀ ਕਹਿਣ ਨੂੰ ਕਹਿੰਦੀ ਆ ਕਿ ਅਸੀਂ ਦਲਤਾਂ ਦੇ ਹਮਾਇਤੀ ਆ ਪਰ ਅਸਲੀਅਤ ਦੇ ਅੰਦਰ ਜਿਹੜੀ ਨਜਵਾੜਾ ਸ਼ਾਹੀ ਸੋਚ ਆ ਉਹਦਾ ਪ੍ਰਗਟਾਵਾ ਕਾਂਗਰਸ ਪਾਰਟੀ ਕਰਦੀ ਹੈ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਦੋ ਤਿੰਨ ਪ੍ਰਧਾਨ ਇਹਨਾਂ ਦੇ ਆਪਣੇ ਲੀਡਰਾਂ ਦੇ ਖਿਲਾਫ ਹੀ ਬੋਲਦੇ ਸੀਗੇ ਕਿ ਪੰਜਾਬ ਦੇ ਅੰਦਰ ਜੇ ਕਿਸੇ ਡਰ ਵੀ ਕੋੜੇ ਤੇ ਖੇលਿਆ ਹੁੰਦਾ ਜੇ ਕਿਸੇ ਅਰਬੀ ਕੋੜੇ ਤੇ ਦਾ ਖੇលਿਆ ਹੁੰਦਾ ਤਾਂ ਸ਼ਾਇਦ ਕਾਂਗਰਸ ਜਿੱਤ ਜਾਂਦੀ ਯਾਨੀ ਉਦੋਂ ਆਪਣਾ ਹੀ ਮੁੱਖ ਮੰਤਰੀਆਂ ਨੂੰ ਇਹ ਟੱਟੂ ਤੱਕ ਦਾ ਖਿਤਾਬ ਦਿੰਦੇ ਨੇ ਇਸ ਤਰ੍ਹਾਂ ਦੀ ਸ਼ਬਦਾਬਲੀ ਵਰਤਦੇ ਨੇਗੇ ਇਹ ਚਾਹੇ ਬਾਜਵਾ ਸਾਹਿਬ ਹੋਣ ਜਾਕਰ ਸਾਹਿਬ ਹੋਣ ਇਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਅੰਦਰ ਦਲਤ ਵਿਰੋਧੀ ਭਾਵਨਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਆ ਪਰ ਲੇਕਿਨ ਬਾਬਾ ਸਾਹਿਬ ਪੀਮਰਾਓ ਮੇੜਕਰ ਜੀ ਨੇ ਸਭ ਨੂੰ ਬਰਾਬਰਤਾ ਦਾ ਸਭ ਨੂੰ ਸਮਾਨਤਾ ਦਾ ਸਭ ਨੂੰ ਏਕਤਾ ਦਾ ਸਭ ਨੂੰ ਬਰਾਬਰ ਦੇ ਮੌਕੇ ਦੇਣ ਦਾ ਸੰਵਿਧਾਨਕ ਹੱਕ ਲੈ ਕੇ ਦਿੱਤਾਗਾ ਜਦੋਂ ਸਬਦਾਨ ਲਿਖਿਆ ਗਿਆ ਤਾਂ ਸਾਰਿਆਂ ਨੂੰ ਜਿਹੜਾ ਸਨਮਾਨ ਦਿੱਤਾ ਗਿਆ ਉਸੇ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਜਿੱਥੇ-ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਜਾਂ ਰਹੀ ਆ ਸਾਰਿਆਂ ਦੇ ਸਰਕਾਰਾਂ ਦੇ ਅੰਦਰ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਜਿਹੜੀ ਆ ਉਹ ਲਾ ਕੇ ਰੱਖਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਆ ਅਸੀਂ ਆਪਣੇ ਮੁੱਖ ਮੰਤਰੀ ਸਾਹਿਬਾਨ ਦੀ ਫੋਟੋ ਨਹੀਂ ਲਾਈ ਅਸੀਂ ਕੀ ਦੀ ਫੋਟੋ ਲਾਈਆ ਅਸੀਂ ਬਾਬਾ ਸਾਹਿਬ ਪੀ ਬਰਾਉ ਬੈਠਕਰ ਦੀ ਫੋਟੋ ਲਾਈਆ ਅਸੀਂ ਫੋਟੋ ਲਾਈਆ ਸੀ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਰ ਲੇਕਿਨ ਦੂਜੇ ਪਾਸੇ ਅੱਜ ਪੰਜਾਬ ਦੇ ਅੰਦਰ ਜਾਤੀਵਾਦੀ ਜ਼ਹਿਰ ਜਿਹੜਾ ਉਗੜਿਆ ਚਾਰ ਹੈਗਾ ਸੋ ਮੈਂ ਸਮਝਦਾ ਕਾਂਗਰਸ ਪਾਰਟੀ ਇਸ ਜਾਤੀਵਾਦੀ ਪ੍ਰਥਾ ਨੂੰ ਅੱਗੇ ਲੈ ਕੇ ਜਾਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰੂਗੀ ਵੇਟ ਕਰ ਰਹੇ ਆਂਗੇ ਕਿ ਜਿਹੜੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਿ ਉਹ ਇਸ ਸਿਰਫ ਇਹ ਵਿਅਕਤੀ ਨੂੰ ਆਪਣੀ ਪਾਰਟੀ ਚੋਂ ਹਟਣਗੇ ਇਹ ਜਿਹੜਾ ਵਿਅਕਤੀ ਆ ਜਿਹੜਾ ਹਮੇਸ਼ਾ ਹੀ ਮੈਂ ਸਮਝਦਾ ਗਲਤ ਭਾਸ਼ਾ ਦਾ ਮੰਦੀ ਭਾਸ਼ਾ ਦਾ ਪ੍ਰਯੋਗ ਕਰਦਾ ਰਹਿੰਦਾਗਾ ਉਸ ਵਿਅਕਤੀ ਨੂੰ ਆਪਣੀ ਪਾਰਟੀ ਚੋਂ ਐਕਸਪੈਲਡ ਕਰਨਗੇ ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਥਾਂ ਪੰਜਾਬ ਚ ਨਹੀਂ ਹੈਗੀ ਪੰਜਾਬ ਗੁਰੂਆਂ ਦੀ ਮੈਂ ਬਾਰ ਬਾਰ ਦੁਹਰਾ ਰਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂ ਸਹਿਬਾਨ ਨੇ ਗੁਰਬਾਣੀ ਦੇ ਰਾਹੀਂ ਹਮੇਸ਼ਾ ਹੀ ਸੰਦੇਸ਼ ਦਿੱਤਾਗਾ ਬਰਾਬਰਤਾ ਦਾ ਸੰਦੇਸ਼ ਦਿੱਤਾਗਾ ਹਮੇਸ਼ਾ ਹੀ ਗੁਰੂ ਸਹਿਬਾਨ ਨੇ ਕਿਹਾਗਾ ਕਿ ਜਾਤ ਪਾਤ ਦੇ ਖਿਲਾਫ ਆਵਾਜ਼ ਜਿਹੜੀ ਆ ਚਾਹ ਵਾਰੀਆ ਸਮਾਜ ਦੀ ਗੱਲ ਕਰੀਏ ਚਾਹ ਗੋਨਾਂਖ ਦੇਵੀ ਦੀ ਗੱਲ ਕਰੀਏ ਚਾਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ ਚਾਹ ਸਾਰੇ ਗੁਰੂਆਂ ਦੀ ਗੱਲ ਕਰੀਏ ਸਭ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਇਕਜੁੱਟਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਜਿਹੜੀਆਂ ਸਮਾਜਿਕ ਬੁਰਾਈਆਂ ਨੇਗੀਆਂ ਉਹਨਾਂ ਨੂੰ ਖਤਮ ਕਰਨ ਦਾ ਸਦੇਸ਼ ਦਿੱਤਾਗਾ ਪਰ ਲੇਕਿਨ ਅੱਜ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਫੇਰ ਉਹੀ ਪ੍ਰਥਾ ਨੂੰ ਚਲਾਉਣਾ ਚਾਹੁੰਦੀ ਆ ਜਿਹੜੀ ਜਾਤੀਵਾਦੀ ਪ੍ਰਥਾ ਕੀ ਜਿਹੜੀ ਵਿਤਕਰੇ ਵਾਲੀ ਪ੍ਰਥਾ ਕੀ ਜਿਹੜੀ ਭੇਦਭਾਵ ਵਾਲੀ ਪ੍ਰਥਾ ਕੀ ਇਹਦੀ ਸਪਸ ਝਲਕ ਜਿਹੜੀ ਆ ਉਹ ਸਾਫ ਜਿਹੜੀ ਦਿਖਾਈ ਦੇ ਰਹੀ ਆ ਸੋ ਅਸੀਂ ਤਾਂ ਇਸ ਵਾਰ ਸਾਰਾ ਪੰਜਾਬ ਜਾਣਦਾਗਾ ਕਿ ਪੰਜਾਬ ਸਰਕਾਰ ਸ਼੍ਰੀ ਗੁਰਤੇਗ ਬਹਾਦਰ ਜੀ ਦਾ 350 ਸਾਲਾ ਬਲਦਾਨ ਦੇ ਜਿਹੜਾ ਵੱਡੇ ਪੱਧਰ ਤੇ ਬਣਾਇਆ ਜਾ ਰਿਹਾ ਹੈਗਾ ਪੂਰੇ ਪੰਜਾਬ ਪਰਛਰੀ ਅਸੀਂ ਪੂਰੇ ਦੇਸ਼ ਦੇ ਵੱਡੇ ਵੱਡੇ ਡਿਗਨਿਟਰੀਜ਼ ਵਾਟੇਵਰ ਦੇ ਸਖੀਤਾ ਨੂੰ ਜਿਹੜਾ ਸੱਦਾ ਪੱਤਰ ਭੇਜਿਆ ਹੈਗਾ ਕਿ ਆਓ ਪੰਜਾਬ ਚ ਔਰ ਪੰਜਾਬ ਦੇ ਸ਼ਾਨਾਮਤੇ ਇਤਿਹਾਸ ਦੇ ਨਾਲ ਅਸੀਂ ਜੋੜਨਾ ਚਾਹੁੰਦੇ ਆਂ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਨਾ ਚਾਹੁੰਦੇ ਆਂ ਜੋ ਬਲੀਦਾਨ ਦੂਸਰੇ ਧਰਮ ਦੇ ਲਈ ਦੂਸਰੇ ਲੋਕਾਂ ਨੂੰ ਬਚਾਉਣ ਦੇ ਲਈ ਮਨੁੱਖਤਾ ਨੂੰ ਬਚਾਉਣ ਦੇ ਲਈ ਹਿਊਮਨਿਟੀ ਨੂੰ ਬਚਾਉਣ ਦੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਿੱਤਾ ਸੀਗਾ ਉਹਦਾ ਸੰਦੇਸ਼ ਅਸੀਂ ਦੁਨੀਆ 'ਚ ਲੈ ਕੇ ਜਾਣਾ ਚਾਹੁੰਦੇ ਆਂਗਾ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਹੈਗਾ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਗੁਰੂ ਸਹਿਬਾਨ ਨੇ ਦਿੱਤਾ ਸੀਗਾ ਉਸ ਉਸ ਜਿਹੜੀ ਆ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਜਿਹਨਾਂ ਨੂੰ ਮਿਲਿਆ ਸੀਗਾ ਅੱਜ ਉਹਨਾਂ ਨੂੰ ਮਾਨਿਤ ਕੌਣ ਕਰ ਰਿਹਾ ਆਮ ਜਨਤਕ ਅਤੇ ਦੂਜੇ ਪਾਸੇ ਪੰਜਾਬ ਸਰਕਾਰ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਗੁਰਤੇਜ ਬਹਾਦਰ ਜੀ ਦੇ 350 ਸਾਲਾਂ ਮਿਲਦਾਨ ਦੇ ਪਸਬੀ ਬਣਾ ਰਹੇ ਹਾਂਗੇ ਔਰ ਉਹਦੇ ਅੰਦਰ ਬਾਬਾ ਜੀਵਨ ਸਿੰਘ ਜੀ ਦੇ ਆਧਾਰ ਤੇ ਭਾਈ ਜੈਤਾ ਜੀ ਦੇ ਆਧਾਰ ਤੇ ਉੱਤੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਨੇਗੇ ਉਹ ਪੂਰੇ ਪੰਜਾਬ ਦੇ ਅੰਦਰ ਦਿੱਲੀ ਦੇ ਅੰਦਰ ਵੱਖ-ਵੱਖ ਸਟੇਟਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਜਿਹੜੀ ਆ ਉਹ ਬਣਾ ਰਹੀ ਆ ਯਾਨੀ ਅਸੀਂ ਸਨਮਾਨ ਦੇ ਰਹੇ ਹਾਂ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵਾਰਸਾਂ ਨੂੰ ਭਾਈ ਜੈਤਾ ਸਿੰਘ ਜੀ ਦੇ ਵਾਰਸਾਂ ਨੂੰ ਜਿਹੜਾ ਸਨਮਾਨ ਦੇ ਰਹਾਂਗੇ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਉਹ અપਮਾਨ ਕਰ ਰਹੀ ਉਹ ਵੀ ਉਸ ਪਵਿੱਤਰ ਦਿਹਾੜੇ ਦੇ ਸਮੇਂ ਉਹ ਵੀ ਉਸ ਪਵਿੱਤਰ ਸਮੇਂ ਦੇ ਜਦੋਂ 350 ਸਾਲ ਆ ਰਿਹਾ ਉਸ ਸਮੇਂ ਸੋ ਇੱਥੋਂ پتہ ਲੱਗਦਾ ਕਿ ਕਾਂਗਰਸ ਪਾਰਟੀ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪ੍ਰਧਾਨ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪੁਰਾਣੇ ਪ੍ਰਧਾਨਾਂ ਦੀਆਂ ਜਿੰਦੀਆਂ ਸਟੇਟਮੈਂਟਾਂ ਪੜ੍ਹ ਕੇ ਦੇਖ ਲਓ ਸਾਰੀਆਂ ਹੀ ਦਲਤ ਵਿਰੋਧੀ ਨੇਗੀਆਂ ਦਲਤਾਂ ਦੇ ਖਿਲਾਫ ਨੇਗੀਆਂ ਗਰੀਬ ਲੋਕਾਂ ਦੇ ਖਿਲਾਫ ਨੇਗੀਆਂ ਉਹਨਾਂ ਸਾਰੀਆਂ ਸਟੇਟਮੈਂਟਾਂ ਚੋਂ ਅਰਜਵਾਣਾ ਸ਼ਹੀਦੀ ਉਹ ਜਿਹੜੀ ਆ ਉਹ ਆਉਂਦੀ ਆ ਸੋ ਆਮ ਆਦਮੀ ਪਾਰਟੀ ਜਿਹੜੀ ਆ ਇਹਨਾਂ ਦੇ ਇਸ ਬਿਆਨ ਦਾ ਅਸੀਂ ਖੰਡਨ ਕਰਦੇ ਆ ਸੋ ਇਹਨਾਂ ਨੂੰ ਲੀਗਲ ਨੋਟਿਸ ਜਿਹੜਾ ਉਹ ਐਸ்சி ਕਮਿਸ਼ਨ ਵੱਲੋਂ ਗਿਆਗਾ ਸੋ ਵੈਸ ਸੰਬੰਧਾ ਉਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ